ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੰਗੂ ਬਾਹਮਣ ਨੇ ਹੀਰੇ ਤਾਂ ਮਾਂ ਗੁਜਰੀ ਤੋਂ ਖੋਹੇ। ਅੱਜ ਗੰਗੂ ਬਾਹਮਣ ਨੇ ਹੀਰੇ ਤਾਂ ਮਾਂ ਗੁਜਰੀ ਤੋਂ ਖੋਹੇ।
ਅੱਜ ਗੰਗੂ ਬਾਹਮਣ ਨੇ ਹੀਰੇ ਤਾਂ ਮਾਂ ਗੁਜਰੀ ਤੋਂ ਖੋਹੇ। ਅੱਜ ਗੰਗੂ ਬਾਹਮਣ ਨੇ ਹੀਰੇ ਤਾਂ ਮਾਂ ਗੁਜਰੀ ਤੋਂ ਖੋਹੇ।
ਕੰਧੇ ਸਰਹੰਦ ਦੀਏ ਤੈਂ ਬੁੱਕਲ ਵਿੱਚ ਲਾਲ ਲਕੋਏ। ਕੰਧੇ ਸਰਹੰਦ ਦੀਏ ਤੂੰ ਬੁੱਕਲ ਵਿੱਚ ਲਾਲ ਲਕੋਏ।
ਕੰਧੇ ਸਰਹੰਦ ਦੀਏ ਤੈਂ ਬੁੱਕਲ ਵਿੱਚ ਲਾਲ ਲਕੋਏ। ਕੰਧੇ ਸਰਹੰਦ ਦੀਏ ਤੈਂ ਬੁੱਕਲ ਵਿੱਚ ਲਾਲ ਲਕੋਏ।
ਸਰਸਾ ਨਦੀ ਤੇ ਪਏ ਵਿਛੋੜੇ, ਸਰਸਾ ਨਦੀ ਤੇ ਪਏ ਵਿਛੋੜੇ।
ਸਰਸਾ ਨਦੀ ਤੇ ਪਏ ਵਿਛੋੜੇ, ਸਰਸਾ ਨਦੀ ਤੇ ਪਏ ਵਿਛੋੜੇ।
ਵਿਛੜ ਗਏ ਲਾਲਾਂ ਦੇ ਜੋੜੇ, ਵਿਛੜ ਗਏ ਲਾਲਾਂ ਦੇ ਜੋੜੇ।
ਵਿਛੜ ਗਏ ਲਾਲਾਂ ਦੇ ਜੋੜੇ, ਵਿਛੜ ਗਏ ਲਾਲਾਂ ਦੇ ਜੋੜੇ।
ਇਹ ਦੁੱਖ ਨਾ ਕੋਈ ਸਹਿ ਸਕਿਆ, ਧਰਤੀ ਤੇ ਅੰਬਰ ਰੋਏ। ਕੰਧੇ ਸਰਹੰਦ ਦੀਏ ਤੈਂ ਬੁੱਕਲ ਵਿੱਚ ਲਾਲ ਲਕੋਏ। ਕੰਧੇ ਸਰਹੰਦ ਦੀਏ ਤੈਂ ਬੁੱਕਲ ਵਿੱਚ ਲਾਲ ਲਕੋਏ।
ਕੰਧੇ ਸਰਹੰਦ ਦੀਏ ਤੈਂ ਬੁੱਕਲ ਵਿੱਚ ਲਾਲ ਲਕੋਏ। ਕੰਧੇ ਸਰਹੰਦ ਦੀਏ ਤੈਂ ਬੁੱਕਲ ਵਿੱਚ ਲਾਲ ਲਕੋਏ।
ਕੰਧੇ ਸਰਹੰਦ ਦੀਏ ਤੈਂ ਬੁੱਕਲ ਵਿੱਚ ਲਾਲ ਲਕੋਏ। ਕੰਧੇ ਸਰਹੰਦ ਦੀਏ ਤੈਂ ਬੁੱਕਲ ਵਿੱਚ ਲਾਲ ਲਕੋਏ।
ਕੰਧੇ ਸਰਹੰਦ ਦੀਏ ਤੈਂ ਬੁੱਕਲ ਵਿੱਚ ਲਾਲ ਲਕੋਏ। ਕੰਧੇ ਸਰਹੰਦ ਦੀਏ ਤੈਂ ਬੁੱਕਲ ਵਿੱਚ ਲਾਲ ਲਕੋਏ।
ਈਨ ਨਾ ਮੰਨਦੇ ਛੱਡਣ ਜੈਕਾਰੇ, ਈਨ ਨਾ ਮੰਨਦੇ ਛੱਡਣ ਜੈਕਾਰੇ।
ਈਨ ਨ ਮੰਨਦੇ ਛੱਡਣ ਜੈਕਾਰੇ, ਈਨ ਨ ਮੰਨਦੇ ਛੱਡਣ ਜੈਕਾਰੇ।
ਸਿੱਖੀ ਦੀ ਨਾ ਬਾਜੀ ਹਾਰੇ, ਸਿੱਖੀ ਦੀ ਨਾ ਬਾਜੀ ਹਾਰੇ।
ਸਿੱਖੀ ਦੀ ਨਾ ਬਾਜੀ ਹਾਰੇ, ਸਿੱਖੀ ਦੀ ਨਾ ਬਾਜੀ ਹਾਰੇ।
ਮੋਮ ਵਰਗੀਆਂ ਜਿੰਦਾਂ ਨੇ ਅੱਜ ਜ਼ਾਲਮ ਬਕੱਤਰ ਹੋਏ। ਕੰਧੇ ਸਰਹੰਦ ਦੀਏ ਤੈਂ ਬੁੱਕਲ ਵਿੱਚ ਲਾਲ ਲਕੋਏ। ਕੰਧੇ ਸਰਹੰਦ ਦੀਏ ਤੈਂ ਬੁੱਕਲ ਵਿੱਚ ਲਾਲ ਲਕੋਏ।
ਕੰਧੇ ਸਰਹੰਦ ਦੀਏ ਤੈਂ ਬੁੱਕਲ ਵਿੱਚ ਲਾਲ ਲਕੋਏ। ਕੰਧੇ ਸਰਹੰਦ ਦੀਏ ਤੈਂ ਬੁੱਕਲ ਵਿੱਚ ਲਾਲ ਲਕੋਏ।
ਕੰਧੇ ਸਰਹੰਦ ਦੀਏ ਤੈਂ ਬੁੱਕਲ ਵਿੱਚ ਲਾਲ ਲਕੋਏ। ਕੰਧੇ ਸਰਹੰਦ ਦੀਏ ਤੈਂ ਬੁੱਕਲ ਵਿੱਚ ਲਾਲ ਲਕੋਏ।
ਕੰਧੇ ਸਰਹੰਦ ਦੀਏ ਤੈਂ ਬੁੱਕਲ ਵਿੱਚ ਲਾਲ ਲਕੋਏ। ਕੰਧੇ ਸਰਹੰਦ ਦੀਏ ਤੈਂ ਬੁੱਕਲ ਵਿੱਚ ਲਾਲ ਲਕੋਏ।
ਮਾਂ ਗੁਜਰੀ ਦੇ ਸ਼ੇਰ ਖਾਲਸੇ, ਮਾਂ ਗੁਜਰੀ ਦੇ ਸ਼ੇਰ ਖਾਲਸੇ।
ਮਾਂ ਗੁਜਰੀ ਦੇ ਸ਼ੇਰ ਖਾਲਸੇ, ਮਾਂ ਗੁਜਰੀ ਦੇ ਸ਼ੇਰ ਖਾਲਸੇ।
ਮਾਂ ਗੁਜਰੀ ਦੇ ਸ਼ੇਰ ਖਾਲਸੇ, ਮਾਂ ਗੁਜਰੀ ਦੇ ਸ਼ੇਰ ਖਾਲਸੇ।
ਮਾਂ ਗੁਜਰੀ ਦੇ ਸ਼ੇਰ ਖਾਲਸੇ, ਮਾਂ ਗੁਜਰੀ ਦੇ ਸ਼ੇਰ ਖਾਲਸੇ।
ਡਰਦੇ ਨਹੀਂ ਦਲੇਰ ਖਾਲਸੇ, ਡਰਦੇ ਨਹੀਂ ਦਲੇਰ ਖਾਲਸੇ।
ਡਰਦੇ ਨਹੀਂ ਦਲੇਰ ਖਾਲਸੇ, ਡਰਦੇ ਨਹੀਂ ਦਲੇਰ ਖਾਲਸੇ।
ਮਾਂ ਦੀ ਗੋਦੀ ਛੱਡ ਕੇ ਨੀ ਅੱਜ ਤੇਰੀ ਝੋਲੀ ਸੋਏ। ਕੰਧੇ ਸਰਹੰਦ ਦੀਏ ਤੈਂ ਬੁੱਕਲ ਵਿੱਚ ਲਾਲ ਲਕੋਏ। ਕੰਧੇ ਸਰਹੰਦ ਦੀਏ ਤੈਂ ਬੁੱਕਲ ਵਿੱਚ ਲਾਲ ਲਕੋਏ।
ਕੰਧੇ ਸਰਹੰਦ ਦੀਏ ਤੈਂ ਬੁੱਕਲ ਵਿੱਚ ਲਾਲ ਲਕੋਏ। ਕੰਧੇ ਸਰਹੰਦ ਦੀਏ ਤੈਂ ਬੁੱਕਲ ਵਿੱਚ ਲਾਲ ਲਕੋਏ।
ਕੰਧੇ ਸਰਹੰਦ ਦੀਏ ਤੈਂ ਬੁੱਕਲ ਵਿੱਚ ਲਾਲ ਲਕੋਏ। ਕੰਧੇ ਸਰਹੰਦ ਦੀਏ ਤੈਂ ਬੁੱਕਲ ਵਿੱਚ ਲਾਲ ਲਕੋਏ।
ਕੰਧੇ ਸਰਹੰਦ ਦੀਏ ਤੈਂ ਬੁੱਕਲ ਵਿੱਚ ਲਾਲ ਲਕੋਏ। ਕੰਧੇ ਸਰਹੰਦ ਦੀਏ ਤੈਂ ਬੁੱਕਲ ਵਿੱਚ ਲਾਲ ਲਕੋਏ।
ਤੂੰ ਕੰਧਾਂ ਤੋਂ ਨਿਆਰੀ ਲੱਗਦੀ ਏਂ, ਤੂੰ ਕੰਧਾਂ ਤੋਂ ਨਿਆਰੀ ਲੱਗਦੀ ਏਂ।
ਤੂੰ ਕੰਧਾਂ ਤੋਂ ਨਿਆਰੀ ਲੱਗਦੀ ਏਂ, ਤੂੰ ਕੰਧਾਂ ਤੋਂ ਨਿਆਰੀ ਲੱਗਦੀ ਏਂ।
ਤੂੰ ਕੰਧਾਂ ਤੋਂ ਨਿਆਰੀ ਲੱਗਦੀ ਏਂ, ਤੂੰ ਕੰਧਾਂ ਤੋਂ ਨਿਆਰੀ ਲੱਗਦੀ ਏਂ।
ਤੂੰ ਕੰਧਾਂ ਤੋਂ ਨਿਆਰੀ ਲੱਗਦੀ ਏਂ, ਤੂੰ ਕੰਧਾਂ ਤੋਂ ਨਿਆਰੀ ਲੱਗਦੀ ਏਂ।
ਵਿੱਚ ਜੋਤ ਦੇ ਸਿੱਖੀ ਜਗਦੀ ਐ, ਵਿੱਚ ਜੋਤ ਦੇ ਸਿੱਖੀ ਦੀ ਜਗਦੀ ਐ।
ਵਿੱਚ ਜੋਤ ਦੀ ਸਿੱਖੀ ਜਗਦੀ ਐ, ਵਿੱਚ ਜੋਤ ਦੀ ਸਿੱਖੀ ਜਗਦੀ ਐ।
ਸੰਗ ਤੇ ਵੇਖ ਧਰਮ ਦੇ ਮਹਿਲ ਖੜ੍ਹੇ ਅੱਜ ਹੋਏ। ਕੰਧੇ ਸਰਹੰਦ ਦੀਏ ਤੈਂ ਬੁੱਕਲ ਵਿੱਚ ਲਾਲ ਲਕੋਏ। ਕੰਧੇ ਸਰਹੰਦ ਦੀਏ ਤੈਂ ਬੁੱਕਲ ਵਿੱਚ ਲਾਲ ਲਕੋਏ।
ਕੰਧੇ ਸਰਹੰਦ ਦੀਏ ਤੈਂ ਬੁੱਕਲ ਵਿੱਚ ਲਾਲ ਲਕੋਏ। ਕੰਧੇ ਸਰਹੰਦ ਦੀਏ ਤੈਂ ਬੁੱਕਲ ਵਿੱਚ ਲਾਲ ਲਕੋਏ।
ਕੰਧੇ ਸਰਹੰਦ ਦੀਏ ਤੈਂ ਬੁੱਕਲ ਵਿੱਚ ਲਾਲ ਲਕੋਏ। ਕੰਧੇ ਸਰਹੰਦ ਦੀਏ ਤੈਂ ਬੁੱਕਲ ਵਿੱਚ ਲਾਲ ਲਕੋਏ।
ਕੰਧੇ ਸਰਹੰਦ ਦੀਏ ਤੈਂ ਬੁੱਕਲ ਵਿੱਚ ਲਾਲ ਲਕੋਏ। ਕੰਧੇ ਸਰਹੰਦ ਦੀਏ ਤੈਂ ਬੁੱਕਲ ਵਿੱਚ ਲਾਲ ਲਕੋਏ।
ਕੰਧੇ ਸਰਹੰਦ ਦੀਏ ਤੈਂ ਬੁੱਕਲ ਵਿੱਚ ਲਾਲ ਲਕੋਏ। ਕੰਧੇ ਸਰਹੰਦ ਦੀਏ ਤੈਂ ਬੁੱਕਲ ਵਿੱਚ ਲਾਲ ਲਕੋਏ।
ਕੰਧੇ ਸਰਹੰਦ ਦੀਏ ਤੈਂ ਬੁੱਕਲ ਵਿੱਚ ਲਾਲ ਲਕੋਏ। ਕੰਧੇ ਸਰਹੰਦ ਦੀਏ ਤੈਂ ਬੁੱਕਲ ਵਿੱਚ ਲਾਲ ਲਕੋਏ। ਕੰਧੇ ਸਰਹੰਦ ਦੀਏ ਤੈਂ ਬੁੱਕਲ ਵਿੱਚ ਲਾਲ ਲਕੋਏ। ਕੰਧੇ ਸਰਹੰਦ ਦੀਏ ਤੈਂ ਬੁੱਕਲ ਵਿੱਚ ਲਾਲ ਲਕੋਏ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।